ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣਦਾ। ਜਿੱਥੇ ਉਹਨੇ ਇਨਸਾਨ ਨੂੰ ਪੈਦਾ ਕੀਤਾ, ਉੱਥੇ ਬਹੁਤ ਸਾਰੇ ਐਸੇ ਜੀਵ ਜੰਤ ਨੇ ਜਿਹੜੇ ਸਾਡੀ ਸੋਚ ਸਮਝ ਤੋਂ, ਸਾਡੀ ਪਕੜ ਤੋਂ ਬਾਹਰ ਦੀਆਂ ਗੱਲਾਂ ਨੇ। ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਇੱਦਾਂ ਦੇ ਜੀਵ ਅਕਸਰ ਹੀ ਮਿਲਦੇ ਰਹਿੰਦੇ ਆ, ਜਿਨ੍ਹਾਂ ਨੂੰ ਪਹਿਲੀ ਵਾਰੀ ਇਨਸਾਨ ਦੇਖਦਾ ਤੇ ਹੈਰਾਨ ਹੋ ਜਾਂਦਾ। ਐਸੇ ਦੋ ਜੀਵ ਫਿਰ ਤੋਂ ਸਮੁੰਦਰ ਦੇ ਅੰਦਰ, ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਰਿਕਾਰਡ ਕੀਤੇ ਗਏ ਆ। ਪਹਿਲਾਂ ਤਾਂ ਇਹ ਦੇਖੋ ਤੁਸੀਂ, ਇਹ ਕੁਛ ਕੁ ਤਾਂ ਕਹਿੰਦੇ ਨੇ ਕਿ ਇਹ ਕੋਈ ਵੱਡੇ ਸਮੁੰਦਰੀ ਜੀਵ ਦਾ ਆਂਡਾ ਜਿਹੜਾ ਗਹਿਰਾਈਆਂ ਦੇ ਵਿੱਚ ਰਹਿੰਦਾ ਤੇ ਉਹ ਆਂਡਾ ਕਿਸੇ ਕਾਰਨ ਕਰਕੇ ਉੱਪਰ ਆ ਗਿਆ ਤਰ ਕੇ, ਤੇ ਕੁਛ ਮੰਨਦੇ ਆ ਵੀ ਜਿਵੇਂ ਜੈਲੀ ਫਿਸ਼ ਆ, ਇਹ ਉੱਦਾਂ ਦਾ ਆਪਣੇ ਆਪ ਦੇ ਵਿੱਚ ਹੀ ਕੋਈ ਜੀਵ ਆ। ਇਹਦੇ ਬਾਰੇ ਹਜੇ ਕੋਈ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਨਹੀਂ ਗਈ, ਹਜੇ ਉਹਨਾਂ ਨੇ ਦੱਸਿਆ ਨਹੀਂ ਵੀ ਇਹਦਾ ਕੀ ਨਾਮ ਰੱਖਿਆ। ਇਹ ਤੋਂ ਬਾਅਦ ਇੱਕ ਆਹ ਦੂਸਰਾ ਜੀਵ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਸਮੁੰਦਰ ਦੇ ਵਿੱਚ ਬਹੁਤ ਸਾਰੀ ਪਾਈਪਲਾਈਨ ਆ ਜਿਹੜੀ ਉਹ ਵਿਛੀ ਹੋਈ ਆ, ਤੇ ਉਹ ਪਾਈਪਲਾਈਨ ਦੇ ਉੱਤੇ ਕੈਮਰੇ ਲੱਗੇ ਹੋਏ ਨੇ ਥਾਂ ਥਾਂ ਦੇ ਉੱਤੇ, ਤੇ ਉਸੇ ਕੈਮਰੇ ਦੇ ਵਿੱਚ ਆਹ ਜਿਹੜੀ ਚੀਜ਼ ਆ ਇਹ ਰਿਕਾਰਡ ਹੋਈ ਆ। ਦੇਖੋ ਤੁਸੀਂ, ਪਹਿਲਾਂ ਉਹਦੀਆਂ ਅੱਖਾਂ, ਚਮਕਦੀਆਂ ਅੱਖਾਂ ਹਨੇਰੇ ਦੇ ਵਿੱਚ ਰਿਕਾਰਡ ਹੋਈਆਂ ਤੇ ਉਹ ਤੋਂ ਬਾਅਦ ਉਹ ਜੀਵ ਸਾਹਮਣੇ ਆਇਆ, ਕਿਉਂਕਿ ਇਹ ਨਾ ਤਾਂ ਕਿਸੇ ਮੱਛੀ ਦੇ ਨਾਲ, ਨਾ ਕਿਸੇ ਹੋਰ ਸਮੁੰਦਰੀ ਜੀਵ ਦੇ ਨਾਲ ਇਹ ਚੀਜ਼ ਮੇਲ ਖਾਂਦੀ ਆ। ਇਹਦਾ ਹਜੇ ਤੱਕ ਕੁਛ ਨਹੀਂ ਪਤਾ ਲੱਗਿਆ ਵੀ ਇਹ ਇੱਦਾਂ ਦਾ ਕਿਹੜਾ ਜੀਵ ਆ ਜਿਹੜਾ ਪਹਿਲੀ ਵਾਰੀ ਕੈਮਰੇ ਦੇ ਸਾਹਮਣੇ ਇਸ ਤਰੀਕੇ ਦੇ ਨਾਲ ਰਿਕਾਰਡ ਹੋਇਆ। ਸੋ ਆਪਾਂ ਅਕਸਰ ਹੀ ਗੱਲ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਬੜਾ ਬੇਅੰਤ ਆ ਤੇ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਹਜੇ ਅਸੀਂ ਆਪਣੀ ਧਰਤੀ ਦੇ ਉੱਤੇ, ਆਪਣੇ ਪਾਣੀ ਦੇ ਵਿੱਚ ਨਹੀਂ ਹਜੇ ਤੱਕ ਆਪਾਂ ਖੋਜ ਕਰ ਪਾਏ, ਤੇ ਆਪਾਂ ਆਕਾਸ਼ ਦੇ ਵਿੱਚ ਖੋਜ ਕਿੱਥੇ ਕੁ ਤੱਕ ਕਰ ਲਾਂਗੇ, ਆਪਣੀ ਕਿੱਥੇ ਕੁ ਤੱਕ ਪਹੁੰਚ ਆ, ਨਹੀਂ ਜਾ ਸਕਦੇ ਆਪਾਂ। ਉਹ ਬਹੁਤ ਬਹੁਤ ਵਿਰਾਟ ਆ, ਬਹੁਤ ਵਿਰਾਟ ਆ ਉਹ। ਧੰਨਵਾਦ।